ਬਹੁਤ ਵਧੀਆ, ਬਹੁਤ ਸਹੀ ਗੱਲ ਹੀ ਭਾਬੀ, ਅੱਜ ਵਧੀਆ ਵਧੀਆ ਲੱਗਣ ਦੇ ਤਿਆਰ ਕੀਤਾ।
ਉਹ ਫੋਨ ਕਿੱਥੇ ਇਹਨਾਂ ਦਾ? ਇਹਦਾ ਫੋਨ ਕਿੱਥੇ ਆ? ਚਾਰਜ ਕਿੱਥੇ ਤੇਰਾ ਲੱਗਾ ਫੋਨ?
ਭਾਬੀ, ਜਿਹੜੇ ਮਤਲਬ ਦੋ ਕੁ ਜਣੇ ਬਕਵਾਸ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੁਰ ਫਿੱਟੇ ਮੂੰਹ।
ਨਹੀਂ ਨਹੀਂ, ਇਹ ਬਈ ਕਈ ਜਣੇ ਕਹਿੰਦੇ ਆ
ਲੈ ਲਿਆ।
ਇਹ ਆਪਣੀ ਕਸੂਰੀ ਮਗਰ ਕਰ।
ਦੀਪ ਆਪਣਾ ਭਾਬੀ ਆਪਣੀ ਨਾਲ ਮਜ਼ਾਕ ਬੜਾ ਕਰਦਾ। ਭਾਬੀ ਭਾਈ ਮੇਰੀ ਭੈਣ ਆ ਯਾਰ, ਜਿਹੜੀ ਸਿੱਧੀ ਗੱਲ ਆ ਯਾਰ, ਐ ਐ ਐ ਨਾ ਬੋਲਿਆ ਕਰੋ ਯਾਰ, ਬੇਵਕੂਫਾਂ ਵਾਲੀ ਗੱਲ ਨਹੀਂ ਕਰੀ ਹੁੰਦੀ।
ਭੈਣ ਭੈਣ ਭਰਾ ਆ ਅਸੀਂ, ਦੇਰ ਭਰਜਾਈ ਨਹੀਂ ਹੈਗੇ। ਨਹੀਂ ਤਾਂ ਉਹ ਵੀਰਾ ਮੇਰੇ ਨਾਲ ਕਰਦਾ ਨੀ।
ਇੱਕ ਹਾਂ, ਹੁਣ ਵੇਖੋ, ਇੱਕ ਇੱਕ ਗੱਲ ਸੋਚੋ ਯਾਰ, ਪਹਿਲਾਂ ਤੁਸੀਂ ਕਹਿੰਦੇ ਸੀ ਮਿਲਦੇ ਨਹੀਂ ਮਿਲਦੇ, ਤੁਸੀਂ ਦੋਵੇਂ ਭਰਾ ਇਕੱਠੇ ਆਪਣਾ ਰਹਿੰਦੇ, ਸੋਹਣੇ ਲੱਗਦੇ ਯਾਰ।
ਹਾਂ।
ਜੇ ਦੋਨੋਂ ਜਣੇ ਰਹਿਣ ਲੱਗ ਪਏ ਤਾਂ ਹੁਣ ਤੁਸੀਂ ਕਹਿਣ ਲੱਗ ਪਏ ਹੋ ਦੀਪ ਦੀਪ ਉੱਦਾਂ ਵਾ, ਦੀਪ ਇੱਦਾਂ ਵਾ।
ਹੋਰ ਬਰੀਕ ਕਰਨੀ ਕਿ ਨਹੀਂ?
ਯਾਰ ਨਹੀਂ ਚੰਗੇ
ਹਾਂਜੀ, ਸਤਿ
ਨਹੀਂ, ਜ਼ਿਆਦਾ ਨਹੀਂ ਹੋ ਗਈ?
ਲੱਗੀਦਾ ਮੇਰਾ ਭਰਾ ਆਪਣਾ।
ਆ ਇੱਕ ਇੱਕ ਹੋਰ ਕਰ।
ਮਤਲਬ ਯਾਰ ਜੇ ਮੇਰਾ ਗੋਪੀ ਭਰਾ ਵਾ ਨਾ, ਮੇਰਾ ਦਿਲ ਤੋਂ ਭਰਾ ਇੱਥੋਂ ਆ, ਠੀਕ ਹੈ, ਤੇ ਇਹ ਭਾਬੀ ਵੀ ਮੇਰੀ ਭੈਣ ਆ ਯਾਰ, ਠੀਕ ਹੈ ਨੀ ਗੱਲ?
ਬਾਹਰ ਹੋ ਤੁਸੀਂ ਥੋੜੇ ਜਿਹੇ, ਜ਼ਿਆਦਾ ਨਾ ਕਰਿਓ ਬਸ ਇੱਕ।
ਤੇ ਜੇ ਮੈਂ ਭਾਬੀ ਨਾਲ ਮਜ਼ਾਕ ਕਰਦਾ ਨਾ, ਸਮਝ ਲੈ ਵੀ ਮੇਰੀ ਭਾਬੀ ਜਿਹੜੀ ਹੈ ਨਾ, ਮੇਰੇ ਪਰਿਵਾਰ ਦਾ ਖਾਸ ਮੈਂਬਰ ਆ, ਤੇ ਇਸ ਕਰਕੇ ਮਜ਼ਾਕ ਕਰੀਦਾ। ਨਹੀਂ ਤੇ ਮੈਂ ਬਹੁਤਾ ਹੋਰ ਕਿਸੇ ਨਾਲ ਬਾਹਰ ਨਹੀਂ ਮਜ਼ਾਕ ਕਰਦਾ, ਮੈਂ ਆਪਣੇ ਭੈਣ ਭਰਾ ਦੇ ਨਾਲ ਮਜ਼ਾਕ ਕਰਦਾ।
ਗੰਦੀਆਂ ਪਾੜਤਾ ਹੀ ਨੋਟ ਆ ਲਾ ਲਾ ਫਿਰ।
ਨੋਟ ਪਾੜਦਾ ਦਾਂ ਦਾ ਲਿਆ ਕਰਤਾ ਕੁੰਡਾ।
ਚੱਲ ਇਹਦੇ ਨਾਲ ਦਾਗ ਇਹ ਚੰਗੇ ਆ ਮਾੜੇ ਵਧੀਆ ਸਾਲਾ
ਆਰੇ ਦੀਦੀ ਨੇ ਦਿੱਤਾ ਹੈ।
ਚੰਗੇ ਆ ਮਾੜੇ।
ਤਲਾਮੇ ਤੋਂ ਹਾਂ ਨਹੀਂ ਕਰਨੀ। ਗੰਦਿਆ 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 ਉਹ ਗੋਲ ਗੱਪੇ ਖਾਦੇ ਉਹ ਗੰਦੇ ਇੱਥੋਂ ਜਾ ਜਾ
ਆਹ ਵੀ ਖਾਦਾ ਵਾ ਆ, ਦੰਦ ਕੰਨ ਲਾਲ ਹੋ ਗਏ ਓਏ। ਗੋਲ ਗੱਪੇ ਕਿੱਦਾਂ ਖਾਦੇ ਤੂੰ? ਤੇ ਕੀ ਇਹਨੂੰ ਕਹਿੰਦੇ ਗੋਲਾ, ਗੋਲਾ ਕਹਿੰਦੇ, ਗੋਲ ਗੱਪੇ ਕਿੱਦਾਂ ਤੂੰ ਕਹਤੇ ਗੋਲਾ।
ਆ ਗੰਦਿਆ ਆ ਗੰਦਿਆ ਆ ਗੰਦਿਆ।
ਭਾਬੀ ਨੇ ਵੀ ਖਾਦਾ ਗੋਲਾ, ਹੁਣ ਇਹ ਵੀ ਖਾਣ ਦੀ ਸਵਾਦ ਆ ਕਿ ਨਹੀਂ? ਹੈ ਸਵਾਦ ਆ ਓਏ? ਇਹ ਉਹ ਅੰਕਲ ਨੇ ਜਿਹਦੇ ਕੋਲ ਬਹੁਤ ਆਪਾਂ ਨਿੱਕੇ ਹੁੰਦੇ ਗੋਲੇ ਖਾਂਦੇ ਨੇ ਓਏ। ਆ ਲੋਕਾਂ ਦਾ ਪਤਾ ਨਹੀਂ ਕਿਉਂ ਫਿਰ ਮੈਨੂੰ ਗਾਲਾਂ ਨਿਕਲਦੀਆਂ ਨੇ ਮੇਰੀਆਂ ਵਲੋਗ ਵੀ। ਚਲੋ ਧੀਆਂ ਭੈਣਾਂ ਸਾਰੀਆਂ ਵੇਖਦੀਆਂ ਨੇ। ਆਹ ਵੇਖ ਲਓ ਕਰਤੂਤ ਲੋਕਾਂ ਦੀ ਹੈ। ਜਾਂ ਤਾਂ ਹੁਣ ਤੁਸੀਂ ਆਖੋਗੇ ਵੀ ਟਾਈਟ ਬੜੀ ਹੈ ਗਲੀ, ਲੈ ਆਹ ਗਲੀ ਵੇ ਕਿੱਡੀ ਚੌੜੀ ਹੈ, ਕਿੱਡਾ ਤਗੜਾ ਚੌਂਕ ਤੇ ਆ ਇੱਥੇ ਕੋਈ ਠੋਕ ਗਿਆ ਹੀ ਦੱਸ ਜਾ ਯਾਰ। ਢਿੱਡ ਪੀੜ ਹੁੰਦੀ ਆ, ਕੋਈ ਗੱਲ ਪਤਾ ਤੇ ਸਾਨੂੰ ਹੈਗਾ ਹੀ ਆ ਵੀ ਕੌਣ ਮਾਰਦਾ ਹੈ। ਚਲੋ ਕੀ ਕਹਿਣਾ ਹੈ, ਆਪਣਿਆਂ ਨੇ ਕਰਤੂਤ ਘੋਲੀ ਹੈਗੇ, ਤੈਨੂੰ ਪਤਾ ਹੀ ਆ।
ਹਾਂ, ਮੇਰਾ ਨਾਮ ਲੱਦੇ ਕੇ
ਉਹ ਤੇਰਾ ਨਾਂ ਨੀ ਲਾਲਿਆ, ਤੇਰਾ ਨਾਂ ਨੀ ਲਾਇਆ, ਕੋਈ ਹੋਰ ਬੰਦਾ, ਤੈਨੂੰ ਪਤਾ ਹੀ ਆ।
ਪਤਾ ਲੱਗ ਗਿਆ ਹੁਣ। ਲੈ ਵੀ ਮਨਦੀਪ ਮਠਾਰੂ ਦਾ ਫੈਨ ਬਹੁਤ ਤਗੜਾ। ਹਾਂਜੀ, ਹੁਣ ਖੁਸ਼ ਆ? ਹੈਂ, ਚੱਲ ਠੀਕ।
ਇਹ ਕਹਿੰਦੇ, ਇਹਨਾਂ ਦੀ ਫੈਮਿਲੀ ਦੱਸਦੀ, ਕਹਿੰਦੇ ਵੀ ਕੋਈ ਵੀ ਮੁੰਡਾ ਵਲੌਗ ਮਿਸ ਨਹੀਂ ਕਰਦਾ, ਇੱਕ ਦਿਨ ਦੇ ਚਾਰ ਚਾਰ ਵਲੌਗ ਦੇਖਦਾ। ਮੈਂ ਕਿਹਾ ਫਿਰ ਵਿਊ ਸਾਰੇ ਇਹਦੇ ਆ ਤੇ ਕਿ ਨਹੀਂ?
ਹਾਂ।
ਚਲੋ ਮਿਹਰਬਾਨੀ। ਇੱਕ ਤਾਂ ਆ ਵੀ ਟਿੱਡੀ ਵੇ ਓਏ। ਲੈ ਵੀ ਗੋਪੀ ਹੁਣਾਂ ਦੇ ਤਾਇਆ ਜੀ ਦੇ ਘਰੇ ਗਏ, ਤਾਇਆ ਜੀ ਦੇ ਘਰੇ ਗਏ।
ਹਾਂ ਤਾਈ ਜੀ ਦਾ
ਉਹ ਦੇਖੋ ਸਾਹਮਣੇ ਮੁੰਡਾ ਜਿਹਨੇ ਘਰੋਂ ਆਪਾਂ ਹੋ ਕੇ ਆਏ ਆ ਗੁਰਦੁਆਰੇ ਦੇ ਨਾਲ ਹੀ।
ਐਸੀ ਆ ਜਾਓ ਇੱਧਰ ਆ।
ਹਾਂਜੀ, ਆ ਗੱਡੀ ਦੀਆਂ ਸ਼ੀਟਾਂ ਜਿਹੜੀਆਂ ਖੋਲ ਦਿੰਦੇ, ਹੁਣ ਬਹਿ ਕੇ ਚੱਲਦੇ ਆ ਯਾਰ, ਠੀਕ ਹੈ, ਇਹਨਾਂ ਨੂੰ ਖੋਲ ਦਿੰਦੇ ਆ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਚੱਲੇ ਅੱਜ ਵਾਪਸੀ ਘਰ ਨੂੰ, ਟਾਈਮ ਵੀ ਕਾਫੀ ਜ਼ਿਆਦਾ ਹੋ ਗਿਆ ਵਾ। ਤੇ ਇੱਧਰ ਮੈਂ ਤੇ ਸਮਾਨ ਸਮੂਨ ਡਿਆ ਇਕੱਠਾ ਕਰਨ। ਆਹ ਲੱਕੜ ਜਿਹਦੇ ਉੱਥੇ ਲੱਗੇ ਨੇ ਜਿਹੜੀ ਆਹ ਚੀਜ਼, ਆਹ ਲੱਕੜ ਜਿਹਦੇ ਆਹ ਵਾਲੇ ਨਹੀਂ ਹੁੰਦੇ ਜਿਹੜੇ ਕੀ ਬਣੇ ਆ ਹੁੱਡ ਜੇ, ਜਿਹੜੇ ਪਹਾੜੀ ਇਲਾਕੇ ਦੇ ਵਿੱਚ ਮਿਲਦੇ ਆ, ਵੇਖੋ ਉਹ ਲਿਆਂਦੇ ਆ ਜਿਹੜੇ ਆਹ ਲੱਕੜ ਜਿਹਦੇ। ਹਾਂਜੀ, ਚਲੋ ਚੱਲੀਏ। ਕੀ ਕਰਾਂ ਇਹਨੂੰ? ਖੋਲ ਦੇਣਾ ਇਹਨੇ ਕਹਿਣਾ ਖੋਲ ਕੇ ਦੇ। ਦੋ ਹੀ ਲਾ ਦੋ ਟਾਫੀਆਂ। ਕੀ ਆ, ਕੀ ਕਹਿੰਦਾ ਮਾਮਾ ਤੇਰਾ?
ਗੁਰੂਵਾਰ ਮਾਮਾ ਦਾ ਆ ਜਾ ਸਿੱਧੀ, ਮੈਂ ਕਿਹਾ ਇੱਥੇ ਆਣ ਕੇ ਚਰਖਾ ਕੱਤਣਾ। ਆਹੋ, ਤੁਹਾਨੂੰ ਯਾਦ ਨਹੀਂ ਚਰਖਾ ਕੱਤਣਾ।
ਆਹੋ, ਜਦੋਂ ਤੰਦ ਤੰਦ ਪਾਉਣੇ ਹੁੰਦੇ ਹੈਂ।
ਹਾਂ।
Gopi Gopi.
ਬੜਾ ਔਖਾ ਭੈਣ ਚੋਦ ਲਾਉਣਾ ਵੀ ਭੈਣ। ਇਹਨੂੰ ਕੱਟ, ਇਹਨੂੰ ਕੱਟ, ਕੱਟ ਇਹਨੂੰ।
ਹਾਂ, ਮਿੱਟੀ ਆ। ਲੈ ਵੀ ਮਿੱਤਰਾਂ ਨੂੰ ਰੱਖ ਲਈਏ ਸਮਾਨ ਗੱਡੀ ਦੇ ਵਿੱਚ ਤੇ ਚੱਲੀਏ ਹੁਣ। ਜੁੱਤੀਆਂ ਖਵਾ ਦੇਣੀਆਂ ਤੈਨੂੰ, ਗੋਲ ਗੱਪਿਆਂ ਦਾ ਪਤਾ ਨਹੀਂ।
ਚੱਲ ਠੀਕ ਹੈ ਭਰਾਵਾ, ਨਾ ਖਵਾ।
ਆਹ ਤੇ ਘਰ ਚੱਲੀਏ, ਟਾਈਮ ਵੇਖ ਕਿੰਨਾ ਹੋ ਗਿਆ ਵਾ। ਗੱਪੇ ਚੜੇ
ਤਾਂ ਮੇਰੇ ਵਾਰੀ ਗੋਲਗੱਪੇ ਦਾ ਟਾਈਮ ਹੁੰਦਾ, ਹੋਰ ਭਾਵੇਂ ਜੋ ਮਰਜ਼ੀ ਤੁਸੀਂ ਕਰੋ, ਨਾ ਖਵਾ ਭਰਾ। ਮੈਂ ਆ ਵੀ ਮੈਡਮਾਂ ਵੀ ਬੈਠੀਆਂ ਉਹਨੇ ਯਾਰ।
ਹੈਂ ਹੈਂ। ਹੁਣ ਜਾਣ ਦੇ ਛਾੜੇ ਛਾੜੇ ਸਿੱਧਾ ਹੀ ਘਰੇ ਘਰੇ।
ਸਿਹਾੜੇ
ਛੇਹਰਟਾ ਚੌਂਕ ਪਹੁੰਚ ਗਏ।
ਝਾੜਾ ਯਾਰ ਗੋਲ ਨਹੀਂ ਖਵਾਉਣਾ ਦਾਦੀ, ਹਾਂ ਜਾਂ ਨਾ ਦਾਦੀ?
ਛਾੜਾ ਚੌਂਕ ਪਹੁੰਚ ਗਏ। ਕੀ ਨਾ
ਗੋਲਗੱਪੇ ਬਸ ਠੀਕ ਹੈ।
ਗੋਲ ਗੱਪੇ ਕਿੱਥੇ ਆ?
ਲੰਘ ਕੇ ਜਦੋਂ ਤੈਨੂੰ ਕਿਹਾ।
ਜਦੋਂ ਤੂੰ ਕਹਿੰਦਾ ਲੇਟ ਆ।
ਲੇਟ ਕਹਿੰਦਾ।
ਹੁਣ ਇੱਥੋਂ ਖਾਵਾਂਗੇ ਆਪਾਂ ਢਾਬੇ ਤੇ ਰੋਟੀ। ਭਾਬੀ ਦੇ ਹੁੰਡੀ ਸਿਰ ਪੀੜ ਹੈਂ। ਬਹਿ ਜਾ, ਬਹਿ ਜਾ, ਇਦਾਂ ਥੋੜੀ ਬਈਦਾ ਆ। ਹੁਣ ਇੱਥੋਂ ਰੋਟੀ ਖਾ ਕੇ ਫਿਰ ਜਾਵਾਂਗੇ ਬਟਾਲੇ ਨੂੰ। ਤੇ Gopi ਹੁਣ ਸਾਡੇ ਨਾਲ ਤਾਂ ਆ ਗਿਆ। ਆਮਾ ਆਮਾ, ਹਾਂ, Gopi ਹੁਣ ਤਾਂ ਆ ਗਿਆ ਸਾਡੇ ਨਾਲ ਵੀ ਉੱਥੇ ਵਿਆਹ ਹੈ ਨਾ ਆਪਣਾ, ਇਹਨਾਂ ਦੀ ਮਾਸੀ ਦਾ ਬੇਟਾ, ਮੇਰੀ ਭੂਆ ਜੀ ਦੇ ਬੇਟੇ ਦਾ ਵਿਆਹ ਹੈ।
ਚੱਲ ਕਰਤਾ ਬੰਦ ਕਰ। ਇਹ ਕਰ।
ਕੀ ਗੱਲ ਆ? ਮੈਂ ਕਿਸੇ ਦਿਨ ਨਾ ਸਾਰੀ ਦਿਹਾੜੀ ਤੇਰੇ ਤੇ ਲਾਉਣੀ, ਵੇਖੀ ਕਿਸੇ ਦਿਨ ਮੈਂ ਜਦੋਂ ਕੁੱਟਣਾ ਸ਼ੁਰੂ ਕਰਤਾ, ਸਾਰੀ ਦਿਹਾੜੀ ਲਾਉਣੀ ਤੇਰੇ ਤੇ ਮੈਂ।
ਚਲੋ ਬੋਲੋ ਨਾ, ਹੁਣ ਦੱਸੋ ਕੀ ਖਾਣਾ ਵਾ?
ਲੈ ਅਸੀਂ ਖਾਣ ਡਏ ਆ ਰੋਟੀ। ਉਹ ਸੌਂਫ ਜੀ ਖਾਂਦੀ ਜ਼ਿਆਦਾ, ਜਿਹੜੀ ਲਾਲ ਜੀ ਆ, ਉਹ ਪਲ ਖਾ ਲੈਂਦੀ। ਓ ਇਹ ਤੇ ਪਾ ਦੇ ਮਾੜੀ ਜੀ ਥੋੜੀ ਪਾਈ, ਥੋੜੀ ਥੋੜੀ ਮੈਂ ਬੜੀ ਬਹੁਤ ਜ਼ਿਆਦਾ ਯਾਰ। ਖਾ ਲਓ। ਲੈ ਵੀ ਅਜੇ ਵੀ ਦੁਕਾਨਾਂ ਦੁਕਾਨਾਂ ਹੈਗੀਆਂ ਜੀ, ਭੰਗੂੜੇ ਅਜੇ
ਲਾਈਟਿੰਗ ਸਾਰੀ
ਆ ਵੇ ਇੱਕ ਆਹੀ ਆ ਭੂੰਡ।
ਵੀ ਲੱਗੇ ਆ। ਕਿੱਥੇ ਆਹ ਵੱਡਾ ਭੰਗੂੜਾ ਲੱਗਾ ਸਾਹਮਣੇ। ਆਹ ਵੇਖੋ, ਇੱਧਰ ਵੀ ਲੱਗਾ ਆ, ਪਰਲੀ ਸਾਈਡ ਵੀ ਲੱਗਾ ਵਾ। ਉਹ ਹੁਣ ਲੁੱਕ ਗਿਆ ਵਾ। ਉਹ ਚੱਲਣ ਡਿਆ ਹੋਇਆ, ਦੇਖਿਆ ਨਾ? ਸਾਸੀ ਨਗਰ ਅਜੇ ਭਰਿਆ ਪਿਆ ਕੰਮ, ਐ ਕਹਿੰਦਾ ਬਹਿ ਜਾ ਬਹਿ ਜਾ ਹੋਈ ਪਈ ਆ ਤੇ। ਹੈਂ Gopi, ਇੱਥੇ ਸ਼ੁਰੂ ਹੋ ਜਾ, ਤੇਰਾ ਵਲੌਗ ਬਣ ਜਾਣਾ ਕਿੰਨਾ ਹੀ। ਹੈਂ, ਆਹ ਨੀ ਆਹ ਸਾਈਡਾਂ ਆਣੀਆਂ
ਆ ਹੀ ਅੰਦਰ ਆਹ ਵਾਲੀ, ਆਹ ਵਾਲੀ ਇੱਧਰ ਵਾਲੀ।
ਨਹੀਂ, ਇਹ ਲੱਗੀਆਂ ਸੀ।
ਆਹੋ, ਆ ਫੁੱਲਾਂ ਵਾਲੀ ਵੀ ਨਵੀਂ ਲੱਗੀ ਯਾਰ।
ਆਹ ਫੁੱਲਾਂ ਵਾਲੀ ਹੁਣ ਜੇ ਲੱਗੀ ਅਜੇ, ਆਹ ਨਵੀਂ ਲੱਗੀ ਆ, ਨਹੀਂ ਤੇ ਕਿੱਥੇ ਹੁੰਦੀਆਂ ਸੀ ਇਹ।
ਨਹੀਂ, ਆਹ ਦੁਕਾਨ ਕਿੰਨੀ ਆ ਹੁਣ
ਆ ਵੀ ਇੱਕ ਆ।
ਆਹ ਨੀ, ਐਵੇਂ ਉਦੋਂ ਲੱਗੀ ਲੱਗੀ ਕਿਉਂ ਨਹੀਂ ਆ?
ਜਾਂ ਅੱਗੇ ਨਹੀਂ ਆਏ ਅਸੀਂ ਹਨਾ?
ਅੱਗੇ ਆਏ ਭਰਾਵਾ, ਲੱਗੀ, ਮੈਂ ਵੇਖਿਆ ਇੱਥੇ ਆਏ ਜੇ
ਆ ਲੱਗੀ।
ਅਸੀਂ ਨਹੀਂ ਵਿੱਚ, ਨਹੀਂ ਨਹੀਂ, ਅੱਗੇ ਨਹੀਂ।
ਤੁਸੀਂ ਇਹ ਦੁਕਾਨ ਤੇ। Sandeep, ਤੁਸੀਂ ਆਏ ਜੇ?
ਯਾਰ ਮੇਰੇ ਨਾਲ।
ਜਿੱਦਿਆਂ ਮੇਰੇ ਨਾਲ ਨਾ ਜਿੱਦਿਆ ਕਰੋ ਤੁਸੀਂ, ਹੌਲੀ ਕੋ ਬੋਲਣੇ, ਪੂਰਾ ਬੋਲੋ। ਮੇਰੇ ਨਾਲ ਤੁਸੀਂ ਵੀ ਨਾ ਜਿੱਦਿਆ ਕਰੋ, ਲੱਗੀ ਸਮਝ? ਅੱਗੇ ਤੱਕ ਅਜੇ ਮੇਲਾ ਫੁੱਲ, ਬੜਾ ਫੁੱਲ ਹੀ ਕੰਮ ਕਿ ਨਹੀਂ?
ਮੈਂ ਵੇਲਾ ਨਹੀਂ ਉਹ
ਇੱਕ ਦੁਕਾਨ ਤੋਂ 20 20 ਚੀਜ਼ਾਂ ਲਈਏ।
ਜ਼ਿਆਦਾ ਜ਼ਿਆਦਾ ਆ, ਜ਼ਿਆਦਾ ਵਾ। ਮੈਂ ਕਹਿੰਦਾ ਮਾਰਕੀਟ 'ਚ ਬਹੁਤ ਜ਼ਿਆਦਾ ਸਮਾਨ ਆ।
ਡਬਲ ਹੋਊਗਾ 5 6।
35 ਉਹ ਕਹਿੰਦੇ ਪੰਘੂੜੇ ਵਾਲਿਆਂ ਨੂੰ ਦਿੱਤਾ ਕਿੱਦਾਂ, ਕੀ ਹਿਸਾਬ ਕਿਤਾਬ ਆ? ਆ ਸਾਰੇ ਜਣੇ ਹੋਰ ਕੀ ਆ, ਸਾਰਾ ਪਾ ਲਾ ਕੇ ਵੀਰ ਲੱਖ ਕਹਿੰਦੇ ਹੀ।
ਬੱਲੇ, ਕਿੰਨਾ ਹੈ ਯਾਰ?
ਆ ਵੀ ਭਾਂਡੇ।
ਵੇਖਿਆ 50 ਦੇ ਦੋ ਦੋ ਭਾਂਡੇ ਵੇਖਿਆ, ਕਰਨ ਲੱਗੇ ਨਹੀਂ ਗੱਲਾਂ ਹੈਂ।
ਹੋਰ ਥੋੜੇ ਦਿਨਾਂ ਨੂੰ 100 ਦੇ 4 ਹੋ ਜਾਣੇ।
100 ਦੇ ਚਾਰ ਹੋਏ ਨੇ, ਹੋਰ ਕੀ। ਇਹਨਾਂ ਕਰਨੇ ਸ਼ੁਰੂ ਕਰਦੇ ਸਸਤੇ ਭਾਂਡੇ, ਵੇਖੀ ਸਹੀ। ਅਜੇ ਮਾਰਕੀਟ ਉਦਾਂ ਹੀ ਭਰੀ ਭਰਾਵਾ, ਬਹੁਤ ਰਸ਼ ਹੈ ਨਾ ਅਜੇ, ਹੈਗੀ ਗੱਲਬਾਤ। ਲੈ ਵੀ ਆ ਗੋਪੀ ਵੇਖੋ, ਭਾਲੂ ਭੁੱਲੂ ਲੈਣਾ ਹੀ।
ਬੜਾ ਲਿਫਾਫਾ ਡਿੱਗਿਆ ਸੀ
ਗੋਲੀ ਵਾਲੇ ਦਾ ਕੰਮ ਵੀ ਵੀਰ ਦਾ ਚੱਲਣ ਡਿਆ ਚੰਗਾ। ਲਿਫਾਫਾ ਹੀ ਬੜਾ ਖਿਲਰਿਆ ਇਹ ਤਾਂ, ਮੈਨੂੰ ਲੱਗਦੀ ਗੱਲ ਆ ਵੀ ਝਾੜੂ ਨੀ ਲੱਗਾ ਕਦੇ। ਆ ਗੁੜੀਆ ਦੇ ਬਸ ਭੰਗੂੜੇ ਰਹਿ ਗਏ, ਵੱਡੇ ਚੁੱਕੇ ਗਏ ਇੱਥੋਂ, ਇੱਥੇ ਲੱਗੇ ਸੀਗੇ ਚੁੰਗੀ ਤੇ। ਉਹ ਟਰੱਕ ਆਏ, ਉਹਨੂੰ ਲੱਦ ਕੇ ਲੈ ਜਾਣੇ ਹੈਗੇ। ਲੈ ਵੀ ਘਰੇ ਪਹੁੰਚ ਗਏ ਆਪਾਂ ਤੇ ਬਾਹਰ ਖਲੋਤੇ ਆ। ਕਿੱਦਾਂ ਏਦਾਂ ਨਹੀਂ ਖੜਕਾਈ ਦਾ ਬੂਹਾ, ਹੁਣ ਵੇਖੀ ਆਉਣਗੇ, ਲੱਗੀ ਸਮਝ?
ਟੈਨਸ਼ਨ।
ਲੈ ਪਹੁੰਚ ਗਏ ਆਪਾਂ, ਮੱਥਾ ਟੇਕਦੇ।
ਕੀ ਹਾਲ ਜੀ ਉਸਤਾਦ ਜੀ?
ਡੈਡੀ ਠੀਕ ਹੋ?
ਸਿਹਤਾਂ ਕਾਇਮ?
ਉਹਨੂੰ ਬੱਸੀ ਪਾਲੀ ਤੇ ਮੈਨੂੰ ਨਹੀਂ ਪਾਉਣੀ। ਹਾਂ ਮੰਮੀ ਗਏ ਹੋਏ ਆ ਕਿਰਨ ਦੀ ਨਾਲ ਵੱਲ, ਮੰਮੀ ਘਰ ਨਹੀਂ ਹੈਗੇ ਵੀ। ਤੇ ਡੈਡੀ ਖਬਰਾਂ ਖਬਰਾਂ ਵੇਖਣ ਡੇ। ਮੈਂ ਬੂਹਾ ਖੜਕਾਉਣੇ ਹੌਲੀ ਨਹੀਂ ਹੁੰਦਾ ਆਵਾਜ਼ ਸੁਣਦੀ। ਮੈਂ ਲਾਇਆ ਹਿਸਾਬ ਕਿ ਨਹੀਂ ਖੜਕਾਈਏ। ਹਲੇ ਚੋਰੀ ਚਾ ਕਰਦੇ, ਚਾ ਕਰਦੇ, ਚੋਰੀ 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 ਚਾਹ ਕਰਦੇ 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 ਚਾਹ ਚਾਹ ਚਾਹ। ਦਾਦੂ ਨੂੰ ਬੱਛੀ ਪਾ ਦੋ, ਬੱਛੀ ਪਾ ਦੋ ਦਾਦੂ ਨੂੰ। ਮੈਂ ਰਿਕਾਰਡਿੰਗ ਵੀ ਭੇਜੀ ਇਹਦੀ।
ਕਿਆ ਬਾਤ ਹੈ, ਨਹੀਂ ਗੰਦਾ।
ਵਲੌਗ ਡੈਡੀ ਜੀ ਵੇਖੇ ਸਾਰੇ ਕਿ ਨਹੀਂ?
ਵੇਖਿਆ ਥੋੜਾ ਜਿਹਾ। ਉਹ ਗੰਦਿਆ ਮੇਰਾ ਦੰਦਿਆ ਹੀ ਮੇਰਾ ਸੋਹਣਾ ਬੱਦਾ ਹੀ ਮੇਰੇ ਬੱਦਾ ਪਾਈ ਜਾਂਦਾ।
ਅੱਛਾ ਅੱਛਾ। ਸ਼ਿਮਲੇ ਵਾਲਾ ਵੇਖਿਆ ਅੱਜ ਵਾਲਾ? ਸੰਦੀਪ ਕਹਿਣ ਡਈ ਆ ਵੀ ਸਮਾਨ ਕੱਢ ਲਈਏ ਗੱਡੀ ਦੇ ਵਿੱਚ, ਸਮਾਨ ਸਾਰਾ ਪਿਆ ਜੇ, ਉਹ ਕੱਢਿਆ ਨਹੀਂ ਬੈਗ ਵਗੈਰਾ ਸਾਰੇ। ਚੱਲ ਅੱਜ ਤੇਰੀ ਡਿਊਟੀ, ਮੈਂ ਨਹੀਂ ਕੱਢਣਾ ਸਮਾਨ ਸਾਰਾ, ਕੱਢ ਸਮਾਨ, ਚੱਲ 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 ਚੱਲ
ਸਮਾਨ ਹੋ ਗਿਆ ਹੋ ਗਿਆ
ਚੱਲ ਲੈ ਜਾ। ਇਹਦੇ ਪੱਥਰ ਪਾਏ ਹੁੰਦੇ ਜਿੱਦਾਂ ਇਹਨਾਂ ਨੇ। ਅਜੇ ਤੇ ਬਹੁਤ ਸਮਾਨ ਪਿਆ, ਹੋਰ ਪਿਆ ਵਾ, ਹੋਰ ਕਿਹੜਾ ਅੱਛਾ ਕਿੱਟ ਆ ਵੀ ਆਹ ਸਮਾਨ ਹੈ। ਆਪਣੇ ਆ ਰਹੇ ਨੇ ਮੰਨੂ ਦੀਦੀ ਹੋਣੀ, ਗੋਪੀ ਦੀ ਭੈਣ, ਤੇ ਉਹਨਾਂ ਦੀ ਵੇਟ ਕਰ ਰਿਹਾ। ਮੈਂ ਬਣਾ ਰਿਹਾ ਚਾਹ।
ਭਾਬੀ ਨੇ ਐਵੇਂ ਅੱਖਾਂ ਜਿਹੀਆਂ ਵੜਵਾ ਕੇ ਬਹਿਣੀ ਇਹਦੇ ਕੋਲੋਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਇੱਧਰ ਕਰਤਾ ਜੀ ਕੰਮ, ਉਹ ਬਚ ਗਿਆ, ਬਚ ਗਿਆ, ਬਚ ਗਈ ਉਹ, ਬਚ ਗਈ ਉਹ, ਬਚ ਗਈ ਉਹ, ਨਹੀਂ ਤੇ ਹੋ ਜਾਣਾ ਹੀ ਕੰਮ ਹੋਣਾ ਹੀ। ਪੈਰ ਤੇ ਪਹੁੰਚ ਗਿਆ, ਮਤਲਬ ਪੈਰ ਤੇ ਹੀ। ਆ ਕੁੜੀ ਮੇਰੀ ਖਾਂਦੀ, ਸਹੀ ਗੱਲ ਆ। ਉਹ ਸਾਰਾ ਟੁੱਕਤਾ ਵਾ। ਹਾਂ ਹਾਏ ਹਾਏ, ਦੀਦੀ ਹੁਣੀ ਆ ਗਏ ਆ। ਭਰਾ ਬੰਨ ਲਾ ਪੱਗ।
ਉਹ ਮੈਂ ਜਿਹੜਾ ਤੇਰਾ ਕੰਮ ਮੈਂ ਕਿਹਾ ਉਹ ਕਰ ਦੇ ਉਸਤਾਦ ਜੀ।
ਹਾਂ, ਉਹ ਚਲੇ ਗਏ ਗੱਡੀ ਤੇ। ਆਏ ਕਿਹੜੇ ਵਾਲੇ ਤੇ ਚਲੇ ਕਿਹੜੇ ਵਾਲੇ ਗਏ। ਅਸਲ 'ਚ ਉਹਨਾਂ ਨੇ ਵਿਆਹ ਆਏ ਨਾ ਇੱਥੇ, ਤੇ ਫਿਰ ਲੇਟ ਹੋ ਜਾਣਾ, ਤੇ ਉਹ ਫਿਰ ਤਾਂ ਚਲੇ ਗਏ ਨੇ। ਤੇ ਮੈਂ ਤਾਂ ਆਖਿਆ ਰਾਤ ਨੂੰ, ਕਹਿੰਦੇ ਨਹੀਂ, ਗੁੜੀਆ ਦਾ ਕੱਲ ਪੇਪਰ ਆ, ਉਹਨਾਂ ਦੀ ਵੱਡੀ ਬੇਟੀ ਦਾ ਪੇਪਰ ਆ ਕੱਲ, ਇੱਕ ਤੇ ਛੋਟੀ ਆ ਗੁੜੀਆ। ਤੇ ਗੋਪੀ ਅਜੇ ਤੱਕ ਨਹੀਂ ਤਿਆਰ ਹੋਇਆ ਵੀ। ਸੱਚ ਗੋਪੀ ਹੋ ਗਿਆ ਤਿਆਰ ਤੇ ਭਾਬੀ ਅਜੇ ਤੱਕ ਨਹੀਂ ਆਈ। ਲੈ ਵੀ ਭਾਬੀ ਜੀ, ਪਾਰਲਰ ਨਾਲੋਂ ਜ਼ਿਆਦਾ ਵਧੀਆ ਤਿਆਰ ਕਰਤਾ ਜੇ। ਅੱਜ ਮੇਰੀ ਘਰ ਦੀ ਪਾਸ ਹੋ ਗਈ, ਵੇਖ ਲਓ। ਉਦਾਂ ਅੱਜ ਤੱਕ ਫੇਲ ਹੀ ਹੁੰਦੀ ਆਈ ਆ।
ਤੂੰ ਆਪਣੀ ਨਾਲ ਦੀ ਬੰਦਾ ਕਰਦਾ ਬਹੁਤ ਸੋਹਣੀ ਤਿਆਰ ਕਰਦਾ, ਤੂੰ ਲਾਇਆ ਕਰ। ਇਹਨੇ ਅੱਜ ਤੱਕ ਨਹੀਂ ਕਦੀ ਕੀਤੀ ਹੈਗੀ ਤਾਰੀਫ।
ਕੀ ਸਿਫਤ ਹੈ?
ਆਹੋ ਉਸ।
ਤਾਰੀਫ
ਹਾਂ, ਸੇਮ।
ਤਾਰੀਫ ਕਰਦੀ ਤੇ ਭੂਏ ਚੜ ਜਾਂਦੀਆਂ ਵੀਰ। ਲੈ ਵੀ ਮਿੱਤਰਾ, ਮਨੂ ਦੀਦੀ ਹੁਣੀ ਤਾਂ ਹੱਥ ਲਾਉਣ ਹੀ ਆਏ, ਬਸ ਚਾਹ ਪੀਣੀ ਆਏ ਤੇ ਚਾਹ ਪੀ ਕੇ ਚਲ ਗਏ। ਦੱਸ ਬੰਦਾ ਰਾਤ ਰਹਿੰਦਾ ਆ, ਕਹਿੰਦੇ ਰਾਤ ਨੇ ਆਣਾ, ਕੁੜੀ ਦਾ ਪੇਪਰ ਆ।
ਚਲੇ ਜੀ।
ਹੈਂ ਓਏ, ਪਾ ਪਾ ਕੱਲ ਮੈਂ ਵੀਰ ਧੋ ਦਿੱਤੇ ਆ ਤੇ ਅੱਜ ਇਹਨਾਂ ਦੇ ਆਪਣਾ ਤਸਮੇ ਜਿਹੜੇ ਪਾ ਲੇਸ ਕਹਿੰਦੇ, ਕੀ ਕਹਿੰਦੇ ਆ?
ਹੁਣ ਤੈਨੂੰ ਲੇਸ।
ਅੱਛਾ ਅੱਛਾ, ਤੇ ਪਾ ਲਾ ਇਹਨਾਂ ਨੂੰ।
ਹਾਂ,
ਪਤਾ ਕੀ ਕਹਿੰਦਾ ਮੈਨੂੰ? ਉਸਤਾਦ ਜੀ, ਉਸਤਾਦ ਜੀ, ਆ ਪਾ ਦੋ। ਹਾਂ ਦੱਸ ਯਾਰ ਮੈਂ, ਓਏ ਇਹਦੇ ਥੋੜੀ ਤਸਮੇ ਆ।
ਹੋਰ ਕਿਹਦੇ ਆ?
ਓਏ ਜਾ ਭਰਾ।
ਹਾਂ,
ਉਧਰ ਗੋਪੀ ਨੇ ਸਟਾਰਟ ਕਰਤਾ ਵਲੌਗ ਆ। ਤੇਰੇ ਸਦਕੇ ਗੋਪੀ ਨੇ ਅੱਜ ਦਹੀਂ ਉਂਗਲਾਂ ਘਿਓ ਚ ਆ ਤੇ
ਨਹੀਂ, ਅੱਜ ਪੱਗ ਸਹੀ ਵੱਜੀ।
ਸਹੀ ਵੱਜੀ ਆ ਗਏ।
ਲਾ ਦਾਂਗੇ ਕੱਢ ਲਾਂਗੇ।
ਹੋਰ ਹੋਰ, ਬਿਲਕੁਲ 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 ਸਹੀ ਗੱਲ। ਲੈ ਵੀਰ, ਬਹਿ ਜਾ ਬਹਿ ਜਾ, ਕਰਾਤੀ ਕਣੀ। ਓਕੇ ਹੋ ਗਿਆ ਕੰਮ, ਫਸਟ ਕਲਾਸ। ਆਹ ਮੈਂ ਕਹਿੰਦਾ 10 ਬੰਦੇ ਤਿਆਰ ਕੀਤੇ, ਇੰਨਾ ਸਮਾਨ ਖੋਲਿਆ ਓਏ। ਹੈਂ, ਬੰਦਾ ਦੇਖੋ ਤਿਆਰ ਕੀਤਾ ਤੇ ਮੈਂ ਸਮਾਨ।
ਹਾਂਜੀ, ਚੱਲ
ਇਹ ਟਾਈਮ ਕਿੰਨਾ ਹੋ ਗਿਆ? ਬੱਲੇ ਬੱਲੇ, ਟਾਈਮ ਵੇਖ ਤੂੰ ਅਜੇ ਵੀ। ਹਾਂ, ਮੰਨੂ ਦੀਦੀ ਹੋਣਾ ਮੈਨੂੰ ਲੱਗਦਾ ਤਿਆਰ ਹੋ ਕੇ ਤੇ ਉਹ ਅਗਲੇ ਵੇਲਾ ਪੈਲਸ ਪਹੁੰਚ ਗਏ ਤੇ ਭਾਬੀ ਹੋਣਾ ਨਖਰੇ ਨੇ ਜੇ ਮੁੱਕਣ ਡੇ। ਮੈਨੂੰ ਨਹੀਂ ਖੜਨਾ ਵਿਆਹ ਹੈਂ।
ਚਲੋ ਚੱਲ ਚੱਲ।
ਚੱਲ ਚੱਲੀਏ, ਮੈਂ ਮੂੰਹ ਬੰਨ ਕੇ ਚੱਲ ਜਾਣਾ ਤੁਹਾਡੇ ਨਾਲ। ਹੈਂ, ਠੀਕ ਨੀ ਗੱਲ?
ਹਾਂ, ਸਹੀ ਗੱਲ।
ਕੋਈ ਗੱਲ ਨੀ,
ਹੋਰ
ਕੋਈ ਗੱਲ ਨਹੀਂ, ਮੈਂ ਵੀ ਲਾਉਂਦਾ ਹੁੰਦਾ ਫਾਊਂਡੇਸ਼ਨ, ਮੈਂ ਵੀ ਲਾਉਂਦਾ ਵਾਂ।
ਉਹ ਕੋਈ ਗੱਲ ਨੀ।
ਲਾਲਾ ਲਾਲਾ ਫਾਊਂਡੇਸ਼ਨ।
ਲਾਉਣਾ ਨੀ ਜਦੋਂ ਵਿਆਹ ਜਾਣਾ ਫਿਰ।
ਹਾਂ, ਲਾਉਣ ਵਾਸਤੇ ਬਣੀਆਂ ਇਹ ਚੀਜ਼ਾਂ ਫਾਊਂਡੇਸ਼ਨ।
ਵਹੁਟੀਆਂ ਨਾਲੋਂ ਘੱਟ।
ਆਹੋ,
ਹਾਏ ਹਾਏ, ਨਿਕਲ ਜਾ।
ਜਦੋਂ ਮੁੱਕ ਹੀ ਗਈ ਤੇ ਨਿਕਲੇ ਕਿੱਥੋਂ?
ਨਹੀਂ, ਉਹ ਚਲੋ ਹੁਣ ਬਸ।
ਮੈਂ ਲਾਲਾ ਲਾਲਾ ਲਾ, ਚੱਲ ਚੱਲ, ਲਾ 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 ਲਾ। ਇਧਰ ਨੂੰ ਕਰ ਥੋੜਾ। ਬਣੀ ਗੱਲ ਥੋੜੀ, ਮੂੰਹ ਸਾਫ਼ ਹੋਇਆ।
ਨਾ ਵੇਖ, ਮੂੰਹ ਸਾਲਾ ਹੁਣੇ ਹੋਣਾ।
ਚੱਲ ਰੰਗ ਗੋਰਾ ਹੋ ਗਿਆ। ਲੈ ਹੁਣ ਸਪਰੇਅ ਮਾਰਾਂ ਇੱਕ ਮਿੰਟ। ਚਲੋ ਓਏ, ਆਹ ਸਪਰੇਅ ਮਾਰੀ ਦੀ ਇਹਨਾਂ, ਸ਼ਾਈਨਿੰਗ ਆਈ ਦੀ ਥੋੜੀ ਜਿਹੀ ਫੇਸ ਦੀ। ਅੱਖਾਂ ਪੁੱਤ ਬੰਦ ਕਰਕੇ ਰੱਖ। ਹਲੋ ਜਾ।
ਕਹਿੰਦੀ ਮੈਂ 11 ਵਜੇ ਤਿਆਰ ਹੋਣਾ, ਅੱਧੇ ਘੰਟੇ ਹੀ ਹੋਣਾ। ਐਂ ਚੱਕ।
ਭਾਬੀ ਜੀ ਕਹਿੰਦੇ ਸੀ 11 ਵਜੇ ਨਾਲ ਤਿਆਰ ਰਹਿਣਾ। ਕਿੱਦਾਂ Gopi?
ਉਹ ਦਫਾ ਮਾਰ, ਚੱਲ ਚੱਲੀ।
12 ਵੱਜ ਗਏ, ਇੱਕ ਘੰਟਾ ਹੀ ਲੇਟ ਆਈ ਜਾਏਗੀ।
ਚੱਲ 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 ਆ।
ਨਹੀਂ ਨਹੀਂ, ਅਜੇ ਠੀਕ ਆ, ਅਜੇ 12 ਵਜੇ ਨਾਲ ਨਹੀਂ ਕੋਈ ਗੱਲ ਹੁੰਦੀ ਵੀ, 12 ਵਜੇ ਠੀਕ ਰਹਿੰਦਾ ਕੰਮ। ਹਾਂ, ਇੱਧਰ ਵੇ ਬੁੱਲ ਕਿੱਦਾਂ ਰੰਗ ਲਏ ਇਹਨੇ।
ਉਹ ਲਾਏ ਅੰਦਰ ਤੈਨੂੰ? ਨਹੀਂ।
ਚੂਤੀ ਚੂਤੀ ਚੂਤੀ। ਲੈ ਵੀ ਗੋਪੀ ਹੁਣਾਂ ਨੂੰ ਮੈਂ ਛੱਡ ਆਵਾਂ। ਤੇ ਸੰਦੀਪ ਜਾਣਾ ਵਿਆਹ? ਹੈਂ, ਲੋੜ ਹੀ ਨਹੀਂ ਆ। Okay, bye bye. ਵਿਆਹ ਆਪਾਂ ਨੂੰ ਸੁਖਨਾ ਕਾ ਵਾਧੂ ਹੋਣੇ। ਲੈ ਵੀ ਗੋਪੀ ਹੁਣਾਂ ਨੂੰ ਤਾਰਤਾ ਤਾਜ ਪੈਲਸ ਤੇ ਆਪਾਂ ਹੁਣ ਚੱਲੇ। ਓਕੇ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ। ਕੀ ਕਹਿਣ ਡੇ?
ਲੈਣ ਆ ਜਿਓ, ਲੈਣ ਲੈਣ ਆ।
ਨਾ ਵਾ ਲੈਣ। ਮੈਂ ਆਇਆ ਸੀਗਾ ਕੁਲਚੇ ਲੈਣ, ਲੈ ਲਏ ਆ, ਹੁਣ ਜਾ ਰਿਹਾ ਘਰੇ। ਕੁਲਚਾ ਚੈੱਕ ਕਰੋ, ਸਾਡੇ ਦਿੰਦੇ ਇੱਥੇ 35 ਰੁਪਏ ਦਾ, ਪਤਾ ਨਹੀਂ 35 ਦਾ ਕਿ 40 ਦਾ ਪਿਆ। ਮੈਨੂੰ ਕੋਲ 100 ਰੁਪਏ ਲਿਆ, ਕਹਿੰਦਾ ਤੂੰ ਵਾਕਮਾ ਤੋਂ ਹੀ ਲੈ ਜਾ ਇੰਨੇ ਦੀ। ਤੇ ਮੈਨੂੰ ਅੱਜ ਮੇਰੇ ਕੋਲ 100 ਰੁਪਏ ਲਿਆ। ਹਾਂ, ਉੱਦਾਂ ਬਣਦੇ 120 ਰੁਪਏ।
ਹਾਂਜੀ, ਮੈਂ ਉਹ ਕਰੀ ਜਾਂਦੀ।
ਤੁਸੀਂ ਕਾਹਤੇ ਆਏ?
ਉਹ ਭਾਈ ਨੂੰ ਛੱਡ ਕੇ ਗਏ ਮੈਨੂੰ ਵੀ ਨਹੀਂ।
ਅੱਛਾ ਚੱਲ ਸਹੀ ਸਹੀ, ਉਹਨਾਂ ਨੂੰ ਕਹਿਣਾ ਆ ਜਾਣਾ ਸੀ। ਮੈਂ ਆਇਆ ਕਿਰਨ ਦੀਦੀ ਹੁਣਾਂ ਵੱਲ ਤੇ ਇਹਨਾਂ ਦਾ ਦੇਖੀ ਗੇਟ ਗੂਟ ਕਿਵੇਂ ਦਾ ਬਣ ਗਿਆ, ਕਿੱਦਾਂ ਆ। ਤੇ ਗੇਟ ਤੇ ਬਹੁਤ ਸੋਹਣਾ ਬਣ ਗਿਆ, ਕਿਆ ਹੀ ਬਾਤ, ਨਜ਼ਾਰੇ ਬੰਨਤੇ ਆ ਦੀਦੀ ਹੁਣਾਂ ਨੇ ਹੈਂ, ਕਿਆ ਬਾਤ ਆ। ਹੈ ਕਿ ਨਹੀਂ? ਉੱਪਰੋਂ ਵੇਖੋ ਕਿੱਡਾ ਸ਼ਾਨਦਾਰ ਵੁਡਨ ਦਾ ਕੰਮ ਕੀਤਾ ਜੀ। ਹੈਂ, ਸੋਹਣਾ ਮੈਂ ਕੀਤਾ ਯਾਰ, ਹਨਾ। ਗੇਟ ਵੀ ਸੋਹਣਾ ਬਣ ਗਿਆ, ਬਹੁਤ ਸੋਹਣਾ। ਅੱਧਾ ਗ੍ਰੇ ਤੇ ਅੱਧਾ ਜਿਹੜਾ ਵੁਡਨ ਦਾ ਕਰ ਦਿੱਤਾ ਇਹਨਾਂ ਨੇ ਕੰਮ। ਘਰ ਸੋਹਣਾ ਬਣ ਗਿਆ। ਸਤਿ ਸ਼੍ਰੀ ਅਕਾਲ ਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ? ਠੀਕ ਹੈ। ਬੱਤੀ ਦੀ ਜਗਾਈ ਹਨੇਰਾ ਕੀਤਾ ਹੈ।
ਓਦਾਂ ਨਹਾ ਕੇ ਹਟੀ ਹਾਂ।
ਮੈਂ ਮੰਮੀ ਆਪਣੀ ਨੂੰ ਮਿਲਣ ਡਿਆ, ਬੱਤੀ ਜਗਾਓ। ਠੀਕ ਹੈ, ਇੱਕ ਵਾਰ ਭਾਰੀ ਕਰ ਦੇ ਆ, ਹੁਣ ਪਤਾ ਹੈ।
ਹਾਂ। ਬੁਖਾਰ ਜਿਹਾ ਹੋਇਆ।
ਅੱਛਾ ਠੀਕ ਹੈ। ਦੀਦੀ ਨੇ ਫਲਾਵਰ ਲਿਆਂਦੇ ਬੜੇ ਸੋਹਣੇ, ਮੈਂ ਵੇਖ ਲਏ ਆ ਤੇ ਦੀਦੀ ਹੁਣਾਂ ਦੇ ਵਲੌਗ ਵਿੱਚ ਵੇਖ ਲਏ, ਬਹੁਤ ਸੋਹਣੇ ਲਿਆਂਦੇ ਆ। ਐਂਡ ਕਰ ਬਾਤ।
ਤੁਸੀਂ ਵੀ ਲੈ ਕੇ ਆਇਓ ਜ਼ਰੂਰ।
ਮੈਂ ਲਿਆਵਾਂਗਾ, ਲਿਆਵਾਂਗਾ, ਮੈਂ ਲਿਆਉਣੇ ਬਾਬਾ ਜੀ ਦੇ ਕਮਰੇ ਵਾਸਤੇ ਲਿਆਉਣੇ ਆ।
ਬੜੇ ਸੋਹਣੇ ਲੱਗਦੇ।
ਮੈਂ ਆਖਣਾ ਵੀ ਇੱਕ ਦੋ ਦਿਨ ਹੋਰ ਰੁਕ ਜਾਈਏ, ਮੁੜ ਕੇ ਆਪਣਾ ਨਾਲੇ ਵਧੀਆ ਮਿਲ ਜਾਣਗੇ, ਨਾਲੇ ਵਧੀਆ ਰੇਟ ਤੇ ਮਿਲ ਜਾਣਗੇ, ਜੈਨੂਅਨ ਜਿਹੇ ਰੇਟ ਵਿੱਚ।
ਨਹੀਂ, ਵੈਸੇ ਗਮਲਾ ਤੂੰ ਇਹੋ ਜਿਹਾ ਲੈ ਆ ਫਲਾਵਰ ਤੇ ਉਦਾਂ ਹੀ ਵੈਸੇ ਉਹ ਸੋਹਣੇ ਲੱਗਦੇ।
ਫਲਾਵਰ ਤੇ ਜਿਹੜੇ ਮਰਜ਼ੀ ਪਾ ਲਓ ਭਾਵੇਂ, ਉਹ ਵੀ ਪਾ ਕੇ ਨਾ ਤੇ ਇੱਕ ਅੱਧੀ ਟਾਹਣੀ ਵਿੱਚ ਨਾ ਫਲਾਵਰਾਂ ਦੀ ਹੋਰ ਪਾ ਦਾਂਗੇ ਨਾ ਵਿੱਚ, ਥੋੜੇ ਮਿਕਸ ਜਿਹੇ ਹੋ ਜਾਣਗੇ, ਕੁਝ
ਹਾਂ, ਫਲਾਵਰ ਤਾਂ ਉਹ ਵੀ ਸੋਹਣੇ ਆ। ਮਿਕਸ ਚ ਹੋ
ਗਮਲੇ ਵੀ ਮਿਲਦੇ
ਨਵਾਂ ਹੋ ਜਾਊਗਾ।
ਹਾਂ।
ਵੱਖਰੇ।
ਆਹ ਗਮਲਾ ਲੈ ਲਾਂਗੇ ਨਾ, ਹਨਾ, ਗਮਲਾ ਪੁਰਾਣਾ ਹੋ ਗਿਆ ਹਨਾ, ਗਮਲਾ ਬਦਲ ਗਿਆ।
ਆਹੋ। ਆਹੋ।
ਹਾਂ, ਤਾਇਆ ਜੀ ਤੇ ਫੁੱਫੜ ਜੀ ਜਾਣ ਡੇ ਹੋਏ। ਹਾਂ, ਦੋਵੇਂ ਜਣੇ ਜਾਂਦੇ ਹੈ ਕਿ ਨਹੀਂ ਵੇ।
ਹਾਂਜੀ, ਚੱਕੋ ਪਰੌਂਠਾ। ਆ ਗਏ ਤਾਇਆ ਜੀ ਤੇ ਫੁੱਫੜ ਜੀ ਸਕੂਟਰੀ ਤੇ ਬਹਿ ਕੇ ਟਾਵਰ ਨਾਲ, ਮੈਂ ਮਗਰੇ ਹੀ ਇਹਨਾਂ ਦੇ। ਹਾਲੋ ਆ ਫੜ ਲਓ, ਉਹ ਸਰਫ ਲਿਆਂਦਾ ਜੀ। ਚੱਕੋ ਪਰੌਂਠਾ। ਓਏ ਸਤਿ ਸ਼੍ਰੀ ਅਕਾਲ ਤਾਇਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਤਾਇਆ ਜੀ, ਠੀਕ ਠਾਕ?
ਹੋਰ ਠੀਕ ਠਾਕ।
ਵਧੀਆ। ਕਿੱਦਾਂ ਰਿਹਾ ਫਿਰ ਵਿਆਹ? ਵਧੀਆ। ਵਧਾਈਆਂ ਤੁਹਾਨੂੰ ਬਹੁਤ ਬਹੁਤ।
ਸਾਰੇ ਪਰਿਵਾਰ ਨੂੰ।
ਹਾਂਜੀ ਹਾਂਜੀ, ਵਧਾਈਆਂ ਭਾਈ।
ਚੰਗੇ ਬੰਦੇ ਬੀਬੇ। ਅੱਜ ਹੈ ਵਿਆਹ ਤੇ
ਡੈਡੀ ਜੀ ਤੇ ਤਾਇਆ ਜੀ ਵੇਲੇ ਇੱਕੋ ਜਿਹੇ ਸੇਮ ਸ਼ਕਲਾਂ ਲੱਗਦੀਆਂ ਨਾ, ਵੇਖ ਲੈ ਡਿੱਟੋ।
ਹਾਂਜੀ। ਭੂਆ ਦੇ ਘਰ ਵੀ ਖੁਸ਼ੀਆਂ। ਹਾਂਜੀ। ਮੰਮੀ ਗਿੱਧਾ ਪਾਉਣਾ ਕਿ ਗਿੱਧਾ ਪਾਓ, ਗਿੱਧਾ ਪਾਓ, ਖੁਸ਼ੀ ਮਨਾਓ।
ਇਹਨੇ ਬੋਲਣ ਨਹੀਂ ਦੇਣਾ ਜੋ ਮਰਜ਼ੀ ਹੋ ਜਾਵੇ। ਗੋਪੀ ਅਜੇ ਨਹੀਂ ਆਇਆ। ਗੋਪੀ ਦੇਖੋ ਹੁਣ ਜਾਗੋ ਵੇਖ ਕੇ ਸ਼ਾਇਦ ਅੱਜ ਆਊ ਜਾਂ ਕੱਲ੍ਹ ਆਊਗਾ। ਭਾਬੀ ਜੀ ਹੁਣੀ ਆ ਗਏ ਤੇ ਉਹ ਹੁਣ ਉੱਧਰ ਬੈਠੇ ਆ ਸੰਦੀਪ ਲਾਗੇ, ਤੇ ਮੰਮੀ ਜੀ ਹੁਣੀ ਵੀ ਉੱਧਰ ਹੀ ਅਜੇ ਕਿਰਨ ਦੀਦੀ ਹੁਣਾਂ ਵੱਲ ਗਿਆ। ਮੈਂ ਹੀ ਉਹਨਾਂ ਨੂੰ ਕਿਹਾ, ਉੱਦਾਂ ਉਹ ਕਹਿੰਦੇ ਮੈਂ ਆ ਜਾਣਾ ਅੱਜ, ਮੈਂ ਜੇ ਦਿਲ ਕਰਦਾ ਤੇ ਕੋਈ ਗੱਲ ਨਹੀਂ, ਭਾਵੇਂ ਕੱਲ੍ਹ ਨੂੰ ਆ ਜਾਏ, ਮੁਸ਼ਕਲ ਨਹੀਂ ਕੋਈ। ਤੇ ਉਹ ਉੱਧਰ ਰਹਿ ਪਏ, ਹੁਣ ਸ਼ਾਇਦ ਕੱਲ੍ਹ ਨੂੰ ਆਉਣਗੇ, ਕਿਉਂਕਿ ਹੁਣ ਤਾਂ ਹਨੇਰਾ ਹੋ ਗਿਆ ਕਾਫੀ। ਹੁਣ ਤੇ 11 10 ਵੱਜ ਗਏ, 10।
ਗਾਣੇ ਲਾ ਦੇ।
ਲੈ ਵੀ ਸੰਦੀਪ ਲੈ ਆਈ ਆ ਰੋਟੀ, ਹੁਣ ਰੋਟੀ ਖਾਵਾਂਗੇ। ਤੇ ਭਾਬੀ ਜੀ ਹੁਣੀ ਆਪਣਾ ਕੰਮ ਕਰਨ ਲੱਗੇ ਨੇ, ਵਲੋਗ ਐਡਿਟ ਕਰਨ ਲੱਗੇ ਨੇ, ਕਿਉਂਕਿ ਗੋਪੀ ਨੂੰ ਤਾਂ ਕੋਈ ਫਿਕਰ ਫਾਕਾ ਨਹੀਂ ਫਿਰ, ਤੇ ਇਹ ਸਾਰੀ ਮਿਹਨਤ ਕਰਦੇ ਭਾਬੀ ਜੀ। ਤੇ ਇੱਧਰ ਆ ਗਈ ਮਿਕਸ ਸਬਜ਼ੀ ਤੇ ਆਹ ਨਾਲ ਚਣੇ। ਮੰਮੀ ਦੇ ਫੇਵਰੇਟ, ਪਰ ਮੰਮੀ ਇੱਥੇ ਹੈ ਨਹੀਂ। ਲੈ ਵੀ 12 ਵੱਜ ਗਏ ਆ ਤੇ ਅਜੇ ਤੱਕ ਗੋਪੀ ਨਹੀਂ ਆਇਆ, ਵੇਟ ਕਰਨ ਡੇ ਉਹਦੀ। ਤੇ ਬਾਕੀ ਜਾਗੋ ਜੁਗੋ ਨਿਕਲ ਗਏ, ਕਹਿੰਦਾ ਹੁਣ ਮੈਂ ਰੋਟੀ ਖਾਣੀ ਆ, ਰੋਟੀ ਖਾ ਕੇ ਤੇ ਫਿਰ ਆਉਣਾ ਆ ਵੀ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਇਹ ਵਾਲਾ ਵਲੋਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।